ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਆਪ ਜੀ ਦੇ ਬਹੁਤ ਕੰਮ ਆਵੇਗੀ। ਖਾਸ ਕਰਕੇ ਆਪਣੀ ਅੱਜ ਦੀ ਇਹ ਵੀਡੀਓ ਨੂੰ ਉਹ ਲੋਕ ਜ਼ਰੂਰ ਸੁਣਨ ਜੋ ਭਾਵੁਕ ਹੋ ਕੇ ਆਪਣੀਆਂ ਸਾਰੀਆਂ ਨਿੱਜੀ ਗੱਲਾਂ, ਨਿੱਜੀ ਭੇਦ ਦੂਸਰਿਆਂ ਦੇ ਨਾਲ ਸਾਂਝੇ ਕਰ ਬੈਠਦੇ ਆ ਅਤੇ ਬਾਅਦ ਵਿੱਚ ਪਛਤਾਉਂਦੇ ਆ। ਕਿਉਂਕਿ ਸੰਗਤ ਜੀ, ਕਈ ਵਾਰ ਸਾਡੇ ਦੁਆਰਾ ਦੱਸੇ ਹੋਏ ਭੇਦ ਸਾਡਾ ਖੁਦ ਦਾ ਤਮਾਸ਼ਾ ਬਣਾ ਦਿੰਦੇ ਆ, ਦੂਜਿਆਂ ਦੇ ਵਿੱਚ ਸਾਡੀ ਇੱਜ਼ਤ ਘਟਾ ਸਕਦੇ ਆ, ਸਾਡੇ ਰਿਸ਼ਤਿਆਂ ਦੇ ਵਿੱਚ ਫਿੱਕ ਪੈ ਸਕਦੀ ਆ, ਕਈ ਵਾਰ ਤਾਂ ਰਿਸ਼ਤੇ ਟੁੱਟ ਵੀ ਜਾਂਦੇ ਆ। ਸੋ ਇਸ ਕਰਕੇ ਸਾਨੂੰ ਹਮੇਸ਼ਾ ਸਮਝਾਇਆ ਜਾਂਦਾ ਕਿ ਸਾਡੀ ਜ਼ਿੰਦਗੀ ਦੀਆਂ ਕੁਝ ਨਿੱਜੀ ਗੱਲਾਂ, ਨਿੱਜੀ ਭੇਦ ਸਾਨੂੰ ਆਪਣੇ ਤੱਕ ਸੀਮਿਤ ਰੱਖਣੇ ਚਾਹੀਦੇ ਆ, ਹਰ ਕਿਸੇ ਦੇ ਨਾਲ ਸਾਂਝੇ ਨਹੀਂ ਕਰਨੇ ਚਾਹੀਦੇ। ਪਰ ਕੁਝ ਲੋਕ ਸੁਭਾਅ ਦੇ ਇੰਨੇ ਜ਼ਿਆਦਾ ਚੰਗੇ ਹੁੰਦੇ ਆ, ਦਿਲ ਦੇ ਇੰਨੇ ਕੁ ਸਾਫ਼ ਹੁੰਦੇ ਆ ਕਿ ਹਰ ਫੈਸਲਾ ਦਿਲ ਤੋਂ ਕਰਦੇ ਆ। ਦਿਲ ਤੋਂ ਚੱਲਣ ਵਾਲਿਆਂ ਦੇ ਨਾਲ ਦਿਮਾਗ ਤੋਂ ਚੱਲਣ ਵਾਲੇ ਅਕਸਰ ਹੀ ਧੋਖਾ ਕਰ ਜਾਂਦੇ ਆ, ਕਿਉਂਕਿ ਜਿਹੜਾ ਬੰਦਾ ਦਿਲ ਤੋਂ ਚੱਲਦਾ ਏ ਉਹ ਹਰ ਕਿਸੇ ਦੇ ਸਾਹਮਣੇ ਆਪਣੇ ਦਿਲ ਦੇ ਭੇਦ ਖੋਲ੍ਹ ਕੇ ਰੱਖ ਦਿੰਦਾ ਏ। ਉਹਦੇ ਨਾਲ ਕਿਸੇ ਨੇ ਥੋੜ੍ਹਾ ਚਿਰ ਚੰਗੀਆਂ ਚੰਗੀਆਂ ਗੱਲਾਂ ਕਰ ਲਈਆਂ, ਉਹਦਾ ਦੁੱਖ ਸੁਣ ਲਿਆ, ਤਾਂ ਉਹਨੂੰ ਲੱਗਦਾ ਵੀ ਇਹ ਬੰਦਾ ਤਾਂ ਬਸ ਮੇਰਾ ਆਪਣਾ ਹੀ ਆ। ਪਰ ਨਹੀਂ ਸੰਗਤ ਜੀ, ਹਰ ਕੋਈ ਸਾਡਾ ਆਪਣਾ ਨਹੀਂ ਹੋ ਸਕਦਾ। ਸਾਨੂੰ ਨਹੀਂ ਪਤਾ ਕਿ ਦੂਸਰੇ ਦੇ ਮਨ ਦੇ ਵਿੱਚ ਕੀ ਚੱਲ ਰਿਹਾ ਹੈ ਸਾਡੇ ਬਾਰੇ। ਇਸ ਕਰਕੇ ਅੱਜ ਦੇ ਸਮੇਂ ਦੇ ਵਿੱਚ ਹਰ ਕਿਸੇ ਦੇ ਉੱਤੇ ਵਿਸ਼ਵਾਸ ਕਰ ਲੈਣਾ, ਹਰ ਕਿਸੇ ਦੇ ਨਾਲ ਆਪਣੇ ਭੇਦ ਸਾਂਝੇ ਕਰਨਾ, ਇਹ ਚੰਗੀ ਗੱਲ ਨਹੀਂ ਆ। ਅੱਗੇ ਚੱਲ ਕੇ ਸਾਡਾ ਨੁਕਸਾਨ ਹੋ ਸਕਦਾ ਹੈ। ਕਈ ਵਾਰ ਸਾਡਾ ਘਰ ਦੇ ਵਿੱਚ ਕਿਸੇ ਦੇ ਨਾਲ ਲੜਾਈ ਝਗੜਾ ਹੋਇਆ, ਪਰਿਵਾਰ ਦੇ ਕਿਸੇ ਵੀ ਜੀਅ ਦੇ ਨਾਲ ਲੜਾਈ ਝਗੜਾ ਹੋਇਆ, ਤਾਂ ਅਸੀਂ ਬਾਹਰ ਦੇ ਲੋਕਾਂ ਨੂੰ ਜਾ ਕੇ ਦੱਸਣ ਬੈਠ ਜਾਂਦੇ ਹਾਂ ਕਿ ਅੱਜ ਮੇਰਾ ਮਨ ਬਹੁਤ ਉਦਾਸ ਆ, ਪਰੇਸ਼ਾਨ ਆ। ਅਗਲਾ ਪੁੱਛਦਾ ਵੀ ਕਿਉਂ, ਤਾਂ ਫਿਰ ਆਪਣੇ ਘਰ ਦੀ ਜੋ ਵੀ ਲੜਾਈ ਝਗੜਾ ਹੋਇਆ ਜਾਂ ਜੋ ਵੀ ਨਿੱਕੀ ਮੋਟੀ ਨੋਕ ਝੋਕ ਹੋਈ, ਉਹ ਸਾਰੀ ਦੂਜਿਆਂ ਦੇ ਨਾਲ ਦੱਸ ਬੈਠਦੇ ਹਾਂ। ਤਾਂ ਸੰਗਤ ਜੀ, ਸਿਆਣੇ ਕਹਿੰਦੇ ਸਾਡੇ ਘਰ ਦੇ ਭੇਦ ਜਦੋਂ ਦੂਜਿਆਂ ਤੱਕ ਜਾਂਦੇ ਆ ਤਾਂ ਘਰ ਦੇ ਨਿੱਕੇ ਨਿੱਕੇ ਮਸਲੇ ਵੀ ਬਹੁਤ ਵੱਡੇ ਬਣ ਜਾਂਦੇ ਆ। ਘਰ ਦੇ ਵਿੱਚ ਹੋਈ ਨਿੱਕੀ ਮੋਟੀ ਨੋਕ ਝੋਕ, ਕਿਉਂਕਿ ਜਿਸ ਘਰ ਦੇ ਵਿੱਚ ਚਾਰ ਜੀਅ ਰਹਿੰਦੇ ਆ ਤਾਂ ਉਹ ਚਾਰਾਂ ਦੇ ਸੁਭਾਅ ਵੱਖ-ਵੱਖ ਹੋਣਗੇ, ਸਭ ਦੇ ਵਿਚਾਰ ਵੱਖ-ਵੱਖ ਹੋਣਗੇ, ਸਭ ਦਾ ਸੁਭਾਅ, ਸਭ ਦੇ ਵਿਚਾਰ ਇੱਕੋ ਜਿਹੇ ਨਹੀਂ ਹੋ ਸਕਦੇ। ਤਾਂ ਥੋੜ੍ਹਾ ਬਹੁਤਾ ਨੋਕ ਝੋਕ ਵਿਚਾਰ ਤਕਰਾਰ ਹਰ ਘਰ ਦੇ ਵਿੱਚ ਚੱਲਦੀ ਹੀ ਰਹਿੰਦੀ ਆ, ਪਰ ਜਦੋਂ ਅਸੀਂ ਉਸ ਵਿਚਾਰ ਤਕਰਾਰ ਬਾਰੇ ਬਾਹਰ ਦੇ ਲੋਕਾਂ ਨੂੰ ਦੱਸਦੇ ਹਾਂ, ਉਦੋਂ ਹੀ ਸਾਡੇ ਘਰ ਦੇ ਵਿੱਚ ਲੜਾਈਆਂ ਝਗੜੇ ਵੱਧਦੇ ਆ, ਕਲੇਸ਼ ਵੱਧਦੇ ਆ। ਖਾਸ ਕਰਕੇ ਪਤੀ ਪਤਨੀ ਆਪਣੀਆਂ ਨਿੱਜੀ ਗੱਲਾਂ ਕਦੇ ਵੀ ਕਿਸੇ ਦੇ ਨਾਲ ਸਾਂਝੀਆਂ ਨਾ ਕਰੋ। ਭਾਵੇਂ ਤੁਹਾਡੇ ਵਿੱਚ ਬਹੁਤ ਪਿਆਰ ਆ, ਤਾਂ ਵੀ ਦੂਜਿਆਂ ਦੇ ਨਾਲ ਨਾ ਸਾਂਝਾ ਕਰੋ ਕਿ ਸਾਡੀ ਬਹੁਤ ਬਣਦੀ ਆ, ਅਸੀਂ ਇੱਕ ਦੂਸਰੇ ਨੂੰ ਬਹੁਤ ਸਮਝਦੇ ਹਾਂ। ਜੇ ਤੁਹਾਡੀ ਆਪਸ ਦੇ ਵਿੱਚ ਨਹੀਂ ਬਣਦੀ, ਤਾਂ ਵੀ ਹਰ ਕਿਸੇ ਦੇ ਨਾਲ ਇਹ ਗੱਲਾਂ ਸਾਂਝੀਆਂ ਨਾ ਕਰੋ। ਹਾਂ, ਜੇਕਰ ਕੋਈ ਗੱਲ ਤੁਹਾਡੇ ਮਨ ਦਾ ਬੋਝ ਬਣਦੀ ਜਾ ਰਹੀ ਆ, ਤਾਂ ਉਹ ਤੁਸੀਂ ਆਪਣੇ ਕਿਸੇ ਖਾਸ ਭੈਣ ਭਰਾ ਦੇ ਨਾਲ, ਆਪਣੇ ਮਾਤਾ ਪਿਤਾ ਦੇ ਨਾਲ ਸਾਂਝਾ ਕਰੋ। ਜ਼ਿੰਦਗੀ ਦੇ ਵਿੱਚ ਦੁੱਖ, ਤਕਲੀਫਾਂ, ਪਰੇਸ਼ਾਨੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਹਰ ਕਿਸੇ ਦੀ ਜ਼ਿੰਦਗੀ ਦੇ ਵਿੱਚ ਆਉਂਦੀਆਂ ਨੇ। ਸਭ ਤੋਂ ਪਹਿਲਾਂ ਉਹਨਾਂ ਮੁਸ਼ਕਲਾਂ ਪਰੇਸ਼ਾਨੀਆਂ ਦੇ ਹੱਲ ਖੁਦ ਕਰਨ ਦੀ ਕੋਸ਼ਿਸ਼ ਕਰੋ। ਜਦੋਂ ਤੁਹਾਨੂੰ ਲੱਗਦਾ ਹੈ ਕਿ ਨਹੀਂ, ਇਹਨਾਂ ਮੁਸ਼ਕਲਾਂ ਪਰੇਸ਼ਾਨੀਆਂ ਦੇ ਹੱਲ ਮੇਰੇ ਤੋਂ ਨਹੀਂ ਹੋ ਰਹੇ, ਮੈਨੂੰ ਕਿਸੇ ਦੀ ਸਲਾਹ ਦੀ ਲੋੜ ਆ, ਤਾਂ ਫਿਰ ਆਪਣੇ ਖਾਸ ਭੈਣ ਭਰਾ ਜਾਂ ਮਾਤਾ ਪਿਤਾ ਦੀ ਹੀ ਸਲਾਹ ਲਓ, ਕਿਉਂਕਿ ਇਹੀ ਰਿਸ਼ਤੇ ਤੁਹਾਡੇ ਖਾਸ ਆ, ਆਪਣੇ ਆ, ਜੋ ਤੁਹਾਡੇ ਨਿੱਜੀ ਭੇਦ ਨੂੰ ਆਪਣਾ ਭੇਦ ਸਮਝ ਕੇ ਆਪਣੇ ਤੱਕ ਸੀਮਿਤ ਰੱਖ ਸਕਦੇ ਆ। ਜੇ ਬਾਹਰ ਦੇ ਲੋਕਾਂ 'ਤੇ ਵਿਸ਼ਵਾਸ ਕਰਕੇ ਤੁਸੀਂ ਉਹਨਾਂ ਦੇ ਨਾਲ ਆਪਣੇ ਘਰ ਪਰਿਵਾਰ ਦੀਆਂ, ਆਪਣੇ ਰਿਸ਼ਤੇ ਦੀਆਂ ਗੱਲਾਂ ਸਾਂਝੀਆਂ ਕਰੋਗੇ, ਤਾਂ ਅੱਗੇ ਚੱਲ ਕੇ ਉਹ ਲੋਕ ਤੁਹਾਡੀ ਮਜਬੂਰੀ ਦਾ, ਤੁਹਾਡੇ ਲੜਾਈ ਝਗੜੇ ਦਾ, ਤੁਹਾਡੇ ਮਨ ਮੁਟਾਵ ਦਾ ਫਾਇਦਾ ਚੁੱਕ ਸਕਦੇ ਆ। ਕਈ ਵਾਰ ਸਾਡੇ ਪਰਿਵਾਰ ਦੇ ਵਿੱਚ ਜਾਂ ਪਤੀ ਪਤਨੀ ਦੇ ਵਿੱਚ ਇੱਦਾਂ ਦੀਆਂ ਗੱਲਾਂ ਹੋ ਜਾਂਦੀਆਂ ਕਿ ਅਸੀਂ ਕੁਝ ਸਮੇਂ ਬਾਅਦ ਉਹਨਾਂ ਨੂੰ ਭੁੱਲ ਜਾਂਦੇ ਹਾਂ, ਕਿਉਂਕਿ ਇਹ ਰਿਸ਼ਤੇ ਇੱਦਾਂ ਦੇ ਆ ਜਿਨ੍ਹਾਂ ਦੇ ਵਿੱਚ ਗੁੱਸਾ ਵੀ ਬਹੁਤ ਛੇਤੀ ਆਉਂਦਾ ਹੈ ਅਤੇ ਅਸੀਂ ਆਪਣੇ ਪਰਿਵਾਰ ਦੁਆਰਾ, ਆਪਣੇ ਜੀਵਨ ਸਾਥੀ ਦੁਆਰਾ ਕਹੀਆਂ ਹੋਈਆਂ ਗੱਲਾਂ ਨੂੰ ਭੁੱਲ ਵੀ ਬਹੁਤ ਛੇਤੀ ਜਾਂਦੇ ਹਾਂ, ਕਿਉਂਕਿ ਗੁੱਸੇ ਦੇ ਵਿੱਚ ਆ ਕੇ ਤਾਂ ਬੰਦਾ ਬਹੁਤ ਕੁਝ ਕਰ ਜਾਂਦਾ ਹੈ, ਪਰ ਜਦੋਂ ਗੁੱਸਾ ਸ਼ਾਂਤ ਹੁੰਦਾ ਹੈ ਤਾਂ ਸਭ ਗੱਲਾਂ ਸਾਫ਼ ਸਪਸ਼ਟ ਹੋ ਜਾਂਦੀਆਂ ਨੇ, ਗੁੱਸਾ ਠੰਡਾ ਹੋ ਜਾਂਦਾ ਹੈ, ਸਭ ਮਸਲੇ ਹੱਲ ਹੋ ਜਾਂਦੇ ਆ। ਪਰ ਜੇ ਅਸੀਂ ਆਪਣੇ ਘਰ ਪਰਿਵਾਰ ਦੀਆਂ ਲੜਾਈ ਝਗੜੇ ਦੀਆਂ ਗੱਲਾਂ ਦੂਜਿਆਂ ਦੇ ਨਾਲ ਸਾਂਝੀਆਂ ਕੀਤੀਆਂ, ਉਹਨਾਂ ਨੇ ਸਾਨੂੰ ਭੁੱਲਣ ਨਹੀਂ ਦੇਣਾ, ਉਹਨਾਂ ਨੇ ਵਾਰ-ਵਾਰ ਯਾਦ ਕਰਵਾਉਣਾ ਹੈ। ਸੋ ਇਸ ਕਰਕੇ ਆਪਣੀਆਂ ਦੁੱਖ ਤਕਲੀਫਾਂ, ਆਪਣੀਆਂ ਮੁਸ਼ਕਲਾਂ ਪਰੇਸ਼ਾਨੀਆਂ, ਆਪਣੇ ਨਿੱਜੀ ਭੇਦ, ਆਪਣੀ ਮਜਬੂਰੀ, ਆਪਣੀ ਕਮਜ਼ੋਰੀ ਆਪਣੇ ਤੱਕ ਸੀਮਿਤ ਰੱਖੋ। ਹਰ ਕਿਸੇ ਦੇ ਨਾਲ ਇਹ ਗੱਲਾਂ ਸਾਂਝੀਆਂ ਨਾ ਕਰੋ। ਉਸ ਤੋਂ ਬਾਅਦ ਸਿਆਣੇ ਕਹਿੰਦੇ ਵੀ ਜੋ ਵੀ ਤੁਹਾਡੀ ਕਮਾਈ ਆ, ਜੋ ਵੀ ਤੁਹਾਡਾ ਕਾਰੋਬਾਰ ਕੰਮ ਧੰਦਾ ਚੱਲ ਰਿਹਾ ਹੈ, ਉਹਦਾ ਸਾਰਾ ਭੇਦ ਦੂਜਿਆਂ ਨੂੰ ਨਾ ਦੱਸੋ ਕਿ ਮੈਂ ਕਿੰਨੀ ਕਮਾਈ ਕਰ ਲੈਂਦਾ ਹਾਂ, ਕਿਸ ਤਰ੍ਹਾਂ ਕਰਦਾ ਹਾਂ। ਕਹਿੰਦੇ ਵੀ ਜਦੋਂ ਆਪਾਂ ਇੱਦਾਂ ਸਾਰਾ ਭੇਦ ਦੂਸਰਿਆਂ ਨੂੰ ਦੇ ਦਿੰਦੇ ਹਾਂ ਤਾਂ ਇਹਦੇ ਨਾਲ ਸਾਡੇ ਲਈ ਨਵੀਆਂ ਮੁਸ਼ਕਲਾਂ, ਪਰੇਸ਼ਾਨੀਆਂ ਆ ਸਕਦੀਆਂ ਨੇ। ਪੈਸੇ ਕਰਕੇ ਕਈ ਲੋਕ ਸਾਡੇ ਦੁਸ਼ਮਣ ਬਣ ਸਕਦੇ ਆ, ਜਾਂ ਸਾਡੇ ਕੋਲ ਪੈਸੇ ਬਾਰੇ ਜਾਣ ਕੇ ਸਾਡੇ ਤੋਂ ਕੋਈ ਉਧਾਰ ਮੰਗ ਸਕਦਾ ਹੈ। ਸਾਡਾ ਪੈਸਾ ਕਿਸੇ ਗਲਤ ਜਗ੍ਹਾ ਤੇ ਫਸ ਸਕਦਾ ਹੈ ਜਿੱਥੇ ਅਸੀਂ ਚਾਹ ਕੇ ਵੀ ਨਾ ਨਾ ਕਰ ਸਕੀਏ। ਸੋ ਇਸ ਕਰਕੇ ਚੰਗਾ ਇਹ ਹੋਵੇਗਾ ਕਿ ਤੁਹਾਡੀ ਜੋ ਵੀ ਕਿਰਤ ਕਮਾਈ ਆ ਉਹਨੂੰ ਆਪਣੇ ਤੱਕ ਸੀਮਿਤ ਰੱਖੋ, ਉਹਦਾ ਭੇਦ ਕਿਸੇ ਨੂੰ ਨਾ ਦਿਓ, ਕਿਉਂਕਿ ਪੈਸੇ ਕਰਕੇ ਅੱਜ ਕੱਲ੍ਹ ਬਹੁਤ ਕੁਝ ਹੋ ਰਿਹਾ ਹੈ। ਉਸ ਤੋਂ ਬਾਅਦ ਸਿਆਣੇ ਕਹਿੰਦੇ ਵੀ ਜੋ ਵੀ ਤੁਸੀਂ ਭਗਤੀ ਕਰਦੇ ਹੋ, ਜੋ ਵੀ ਆਪਣੇ ਨੇਕ ਕੰਮ ਕਰਦੇ ਹੋ, ਇਹਨਾਂ ਦੀ ਚਰਚਾ ਥਾਂ ਥਾਂ ਤੇ ਨਾ ਕਰੋ, ਕਿਉਂਕਿ ਕਹਿੰਦੇ ਵੀ ਜਦੋਂ ਅਸੀਂ ਆਪਣੀ ਕੀਤੀ ਹੋਈ ਭਗਤੀ, ਕੀਤੀ ਹੋਈ ਸੇਵਾ, ਕੀਤੇ ਹੋਏ ਨੇਕ ਕੰਮਾਂ ਦੀ ਚਰਚਾ ਥਾਂ ਥਾਂ ਤੇ ਕਰਦੇ ਹਾਂ ਤਾਂ ਸਾਨੂੰ ਖੁਦ ਨੂੰ ਪਤਾ ਨਹੀਂ ਲੱਗਦਾ, ਜਾਣੇ ਅਣਜਾਣੇ ਦੇ ਵਿੱਚ ਅਸੀਂ ਹਉਮੈ ਹੰਕਾਰ ਦਾ ਸ਼ਿਕਾਰ ਹੋ ਜਾਂਦੇ ਹਾਂ। ਸਾਡੇ ਮਨ ਅੰਦਰ ਸਾਡੀ ਹੀ ਕੀਤੀ ਹੋਈ ਭਗਤੀ ਦੀ ਹਉਮੈ ਆ ਜਾਂਦੀ ਆ ਕਿ ਮੈਂ ਤਾਂ ਬਹੁਤ ਭਗਤ ਹਾਂ। ਤੇ ਮਹਾਂਪੁਰਖ ਜੀ ਕਹਿੰਦੇ ਜਿੱਥੇ ਹਉਮੈ ਹੰਕਾਰ ਆ ਜਾਵੇ ਉੱਥੇ ਸਾਡੀ ਕੀਤੀ ਹੋਈ ਸਾਰੀ ਨੇਕ ਕਮਾਈ ਵਿਅਰਥ ਹੋ ਜਾਂਦੀ ਆ। ਸੋ ਇਸ ਕਰਕੇ ਇਹ ਸਾਰੀਆਂ ਗੱਲਾਂ ਆਪਣੇ ਤੱਕ ਰੱਖੋ, ਹਰ ਕਿਸੇ ਦੇ ਨਾਲ ਸਾਂਝੀਆਂ ਨਾ ਕਰੋ। ਤੁਹਾਡੀ ਜ਼ਿੰਦਗੀ ਦੀ ਕੋਈ ਵੀ ਪਰੇਸ਼ਾਨੀ ਆ, ਕੋਈ ਵੀ ਮੁਸ਼ਕਲ ਆ, ਜੇਕਰ ਤੁਹਾਨੂੰ ਲੱਗ ਰਿਹਾ ਹੈ ਕਿ ਹੁਣ ਇਹ ਕੰਮ ਮੇਰੇ ਵੱਸੋਂ ਬਾਹਰ ਹੋ ਗਿਆ ਹੈ, ਮੈਨੂੰ ਕਿਸੇ ਦੀ ਸਲਾਹ ਚਾਹੀਦੀ ਆ, ਤਾਂ ਫਿਰ ਕਿਸੇ ਆਪਣੇ ਦੀ ਸਲਾਹ ਲਓ। ਬਾਹਰ ਦੇ ਲੋਕਾਂ ਦੇ ਨਾਲ, ਅਣਜਾਣ ਲੋਕਾਂ ਦੇ ਨਾਲ ਆਪਣੇ ਰਿਸ਼ਤਿਆਂ ਬਾਰੇ, ਆਪਣੇ ਕਾਰੋਬਾਰ ਬਾਰੇ, ਆਪਣੀ ਨਿੱਜੀ ਜ਼ਿੰਦਗੀ ਬਾਰੇ ਕੋਈ ਵੀ ਗੱਲ ਨਾ ਕਰੋ। ਇਹ ਅੱਗੇ ਚੱਲ ਕੇ ਸਾਡੇ ਲਈ ਨੁਕਸਾਨਦੇਹ ਹੋ ਸਕਦਾ ਹੈ। ਜੇ ਮਨ ਬਹੁਤਾ ਹੀ ਭਾਰਾ ਹੋਵੇ, ਮਨ ਉਦਾਸ ਹੋਵੇ, ਤਾਂ ਸਭ ਤੋਂ ਪਹਿਲਾਂ ਉਹ ਗੁਰੂ ਸਾਹਿਬ ਜੀ ਦਾ ਓਟ ਆਸਰਾ ਲਓ। ਆਪਣੇ ਮਨ ਦੀਆਂ ਸਾਰੀਆਂ ਗੱਲਾਂ ਪਰਮਪਿਤਾ ਪਰਮਾਤਮਾ ਜੀ ਦੇ ਨਾਲ ਸਾਂਝੀਆਂ ਕਰੋ, ਆਪਣੇ ਮਾਂ-ਬਾਪ ਦੇ ਨਾਲ ਸਾਂਝੀਆਂ ਕਰੋ, ਕਿਉਂਕਿ ਪਰਮਪਿਤਾ ਪਰਮਾਤਮਾ ਜੀ ਦੇ ਨਾਲ ਕੀਤੀਆਂ ਹੋਈਆਂ ਗੱਲਾਂ ਤੇ ਸਾਡੇ ਮਾਂ-ਪਿਓ ਦੇ ਨਾਲ ਸਾਡੀਆਂ ਕੀਤੀਆਂ ਹੋਈਆਂ ਗੱਲਾਂ ਦਾ ਸਾਨੂੰ ਕੋਈ ਡਰ ਫਿਕਰ ਨਹੀਂ ਹੁੰਦਾ ਕਿ ਸਾਡੀ ਇਹ ਗੱਲ ਕਿਤੇ ਅੱਗੇ ਨਾ ਹੋ ਜਾਵੇ, ਕਿਉਂਕਿ ਮਾਂ-ਪਿਓ ਤੇ ਉਹ ਪਰਮਪਿਤਾ ਪਰਮਾਤਮਾ ਜੀ ਸਾਡੇ ਸਾਰੇ ਪਰਦੇ ਕੱਜ ਲੈਂਦੇ ਆ। ਇੱਥੋਂ ਹੀ ਸਾਨੂੰ ਚੰਗੀ ਸਲਾਹ ਮਿਲਣੀ ਆ। ਸੋ ਇਸ ਕਰਕੇ ਜ਼ਿੰਦਗੀ ਦੀ ਕੋਈ ਵੀ ਪਰੇਸ਼ਾਨੀ ਆ, ਮੁਸ਼ਕਲ ਆ, ਤਾਂ ਬੇਫਿਕਰੇ ਹੋ ਕੇ ਆਪਣੇ ਗੁਰੂ ਦੇ ਨਾਲ, ਆਪਣੇ ਮਾਤਾ ਪਿਤਾ ਦੇ ਨਾਲ ਸਾਂਝੀ ਕਰੋ। ਕਿਸੇ ਵੀ ਅਣਜਾਣ ਵਿਅਕਤੀ ਦੇ ਨਾਲ, ਕਿਸੇ ਵੀ ਪਰਿਵਾਰ ਤੋਂ ਬਾਹਰੀ ਵਿਅਕਤੀ ਦੇ ਨਾਲ ਆਪਣੇ ਦਿਲ ਦੀਆਂ ਗੱਲਾਂ ਸਾਂਝੀਆਂ ਨਹੀਂ ਕਰਨੀਆਂ ਚਾਹੀਦੀਆਂ। ਸੋ ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ, ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਜਾਣਕਾਰੀ ਚੰਗੀ ਲੱਗੀ ਹੈ ਤਾਂ ਲਾਈਕ ਅਤੇ ਸ਼ੇਅਰ ਕਰ ਦੇਣਾ। ਜੇਕਰ ਕੋਈ ਗੱਲ ਵਿੱਚੋਂ ਚੰਗੀ ਨਹੀਂ ਲੱਗੀ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ।